ਜਿਹੜੇ ਨੇ ਉਹ ਕਹਿੰਦੇ ਵੀ ਸਾਡੇ ਕੋਲੇ ਟਰਾਂਸਲਿੰਕ, ਆਪਾਂ ਇੱਥੇ ਵੈਨਕੂਵਰ ਦੇ ਇਲਾਕੇ ਦੇ ਵਿੱਚ ਬੱਸਾਂ, ਟ੍ਰੇਨਾਂ ਦੇ ਵਿੱਚ ਜਾਂ ਫੈਰੀਆਂ ਦੇ ਵਿੱਚ ਚੜ੍ਹਦੇ ਹਾਂ। ਇਹਨਾਂ ਨੇ ਹੱਥ ਖੜ੍ਹੇ ਕਰਤੇ, ਉਹ ਕਹਿੰਦੇ ਜਾਂ ਤਾਂ ਸਾਨੂੰ ਪੈਸੇ ਦਿਓ, ਨਹੀਂ ਤਾਂ ਸਾਡੇ ਕੋਲੋਂ ਨਹੀਂ ਹੁੰਦਾ। ਜਿਹੜੀਆਂ ਸਰਵਿਸਿਜ਼ ਨੇ ਪੰਜਾਹ ਪਰਸੈਂਟ ਤੱਕ ਸਾਨੂੰ ਘਟਾਉਣੀਆਂ ਪੈਣਗੀਆਂ ਜੇ ਕੋਈ ਨਵਾਂ ਮਾਡਲ ਨਾ ਲੱਭਾ। ਮਤਲਬ ਜਿੰਨਾ ਕੁਛ ਹੁਣ ਹੋ ਰਿਹਾ, ਉਹ ਕਹਿੰਦੇ ਸਾਨੂੰ ਅੱਧਾ ਕਰਨਾ ਪੈਣਾ, ਸਾਡੇ ਕੋਲੇ ਪੈਸੇ ਹੈ ਨਹੀਂ, ਸਾਨੂੰ ਪੈਸੇ ਦਿਓ। ਸੰਕਟ ਤੇ ਹਰ ਪਾਸੇ ਹੀ ਹੈ, ਕਿਤੇ ਤੇ ਸਟਾਫ ਨਹੀਂ ਮਿਲਦਾ, ਕਿਤੇ ਬੰਦੇ ਨਹੀਂ ਮਿਲਦੇ, ਕਿਤੇ ਡਾਕਟਰ ਨਹੀਂ ਮਿਲਦੇ, ਨਰਸਾਂ ਨਹੀਂ ਮਿਲਦੀਆਂ, ਤੇ ਇਹ ਕਹਿੰਦੇ ਪੈਸੇ ਹੈ ਨਹੀਂ। ਮੈਟਰੋ ਵੈਨਕੂਵਰ ਦੇ ਜਿਹੜੇ ਟਰਾਂਸਪੋਰਟ ਪ੍ਰੋਵਾਈਡਰ ਨੇ ਉਹਨਾਂ ਨੇ ਕਹਿ ਦਿੱਤਾ, ਰਿਪੋਰਟ ਸ਼ੇਅਰ ਕੀਤੀ ਗਈ ਆ ਮੇਅਰ ਕੌਂਸਲ ਦੇ ਨਾਲ ਵੀਰਵਾਰ ਨੂੰ ਟਰਾਂਸਲਿੰਕ ਨੇ। ਇਹਦੇ ਵਿੱਚ ਟਰਾਂਸਲਿੰਕ ਇਹ ਕਹਿੰਦੀ ਆ ਕਿ ਵੀਹ ਸੌ ਆਹ ਸਾਲ ਉਹ ਕਹਿੰਦੇ ਕੱਢ ਦਾਂਗੇ ਅਸੀਂ, ਅਗਲਾ ਸਾਲ ਵੀ ਨਿਕਲ ਜੂਗਾ, ਪਰ ਅਗਲੇ ਸਾਲ ਦੇ ਅੰਤ ਤੱਕ ਸਾਨੂੰ ਸਾਰਾ ਕੁਝ ਪੰਜਾਹ ਪਰਸੈਂਟ ਘਟਾਉਣਾ ਪਊਗਾ, ਅੱਧਾ ਕਰਨਾ ਪਊਗਾ, ਕਿਉਂਕਿ ਪੈਸੇ ਹੈ ਨਹੀਂ। ਟਰਾਂਸਲਿੰਕ ਦੇ ਵਿੱਚ ਫੰਡਿੰਗ ਗੈਪ ਬਹੁਤ ਆ, ਮਤਲਬ ਇੱਕ ਪਾਸੇ ਖਰਚੇ ਆ, ਤਨਖਾਹਾਂ ਆ, ਕੰਮ ਆ, ਹੋਰ ਸਾਰਾ ਕੁਝ ਆ, ਦੂਜੇ ਪਾਸੇ ਆਮਦਨ ਆ, ਉਹਦੇ 'ਚ ਫਰਕ ਆ, ਆਮਦਨ ਹੈ ਨਹੀਂ, ਖਰਚੇ ਜ਼ਿਆਦਾ ਆ। ਤੇ ਜਿਹੜਾ ਇਹ ਫਰਕ ਆ ਲਗਭਗ ਛੇ ਸੌ ਮਿਲੀਅਨ ਦਾ ਆ ਹਰ ਸਾਲ ਦੇ ਵਿੱਚ, ਬਜਟ ਦੇ ਵਿੱਚ ਛੇ ਸੌ ਮਿਲੀਅਨ, ਯਾਨੀ ਛੇ ਸੌ ਮਿਲੀਅਨ ਹੋਰ ਚਾਹੀਦਾ ਇਹਨਾਂ ਨੂੰ ਤਾਂ ਜਾ ਕੇ ਖਰਚੇ ਦੇ ਬਰਾਬਰ ਹੁੰਦੇ ਆ ਜਿੰਨਾ ਇਹ ਖਰਚਾ ਕਰ ਰਹੇ ਆ। ਉਹ ਇੱਕ ਵੱਡਾ ਮਸਲਾ ਹੈ ਇਸ ਵੇਲੇ। ਟਰਾਂਸਲਿੰਕ ਦੇ ਕੋਲ ਇਹਨਾਂ ਨੂੰ ਟਰਾਂਜ਼ਿਟ ਸਰਵਿਸ ਕੱਟ ਕਰਨੀਆਂ ਪੈਣਗੀਆਂ। ਹੁਣ ਪੈਸੇ ਆ ਨਹੀਂ ਰਹੇ, ਕਰਨਗੇ ਕੀ? ਤੇ ਉਹ ਜਿਹੜੀ ਇਹਨਾਂ ਟਰਾਂਸਲਿੰਕ ਨੇ ਹੁਣੇ ਅਨਾਉਂਸ ਕੀਤਾ ਕਿ ਨੱਬੇ ਮਿਲੀਅਨ ਜਿਹੜਾ ਕਾਰਪੋਰੇਟ ਕਾਸਟ ਐਫੀਸ਼ੀਐਂਸੀ ਆ ਤੇ ਰੈਵਨਿਊ ਮੈਜਰਸ ਨੇ ਉਹ ਕੀਤੇ ਜਾਣਗੇ ਤਾਂ ਕਿ ਫੰਡਿੰਗ ਗੈਪ ਨੂੰ ਰਿਡਿਊਸ ਕੀਤਾ ਜਾ ਸਕੇ। ਸੋ ਮਤਲਬ ਕੀ ਆ, ਆਮਦਨ ਆ ਨਹੀਂ ਰਹੀ ਤੇ ਛੇ ਸੌ ਮਿਲੀਅਨ ਦਾ ਘਾਟਾ ਕਿੱਥੋਂ ਪੂਰਾ ਕਰਨਾ? ਕੰਮ ਅੱਧਾ ਕਰ ਦਿਓ, ਬੱਸਾਂ ਘਟਾ ਲਓ, ਸਟਾਫ ਘਟਾ ਲਓ, ਜੋ ਮਰਜ਼ੀ ਜੋ ਮਰਜ਼ੀ ਕਰਕੇ ਉੱਧਰਲਾ ਪਾਸਾ ਜਿਹੜਾ ਅੱਧਾ ਕੀਤਾ ਜਾਣਾ ਜੇ ਫੰਡਿੰਗ ਨਾ ਆਈ ਅਗਲੇ ਸਾਲ ਵੀਹ ਸੌ ਪੱਚੀ ਦੇ ਅੰਤ ਤੱਕ। ਸੀ ਬੱਸ ਟ੍ਰਿਪ ਨੇ ਜਿਹੜੇ ਉਹਨਾਂ ਦੇ ਉੱਤੇ ਵੀ ਕੁਛ ਨਾ ਕੁਛ ਹੋਊਗਾ। ਵੈਸਟ ਕੋਸਟ ਐਕਸਪ੍ਰੈਸ ਨੂੰ ਜਿਹੜਾ ਉਹਦੇ ਕਮਿਊਟਰ ਆ ਉਹਨੂੰ ਬਾਹਰ ਕੱਢ ਦੇਣਗੇ। ਇਹ ਸਿਰਫ ਮਤਲਬ ਟਰਾਂਜ਼ਿਟ ਇਹਦਾ ਅਸਰ ਮਤਲਬ ਇਹ ਨਹੀਂ ਵੀ ਜਿਹੜੇ ਆਪਾਂ ਬੱਸਾਂ ਦੇ ਵਿੱਚ ਚੜ੍ਹਦੇ ਆ ਜਾਂ ਟ੍ਰੇਨਾਂ ਦੇ ਵਿੱਚ ਇਹਨਾਂ ਦੇ ਉੱਤੇ ਪਊਗਾ, ਇਹਨੇ ਸਾਰੇ ਰੀਜਨ ਦੇ ਉੱਤੇ ਅਸਰ ਪਾਉਣਾ। ਹੁਣ ਇਹਦਾ ਮਤਲਬ ਜੇ ਬੱਸਾਂ ਨਹੀਂ ਹੋਣਗੀਆਂ, ਪੂਰੀਆਂ ਬੱਸਾਂ ਨਹੀਂ ਆਈਆਂ ਤਾਂ ਕੀ ਕਰਨਗੇ ਲੋਕ? ਕਾਰਾਂ 'ਚ ਜਾਣਗੇ ਜ਼ਿਆਦਾ, ਤੇ ਕਾਰਾਂ 'ਚ ਫਿਰ ਹਜ਼ਾਰਾਂ ਲੋਕ ਜੇ ਸੜਕਾਂ ਦੇ ਉੱਤੇ ਆ ਗਏ ਤੇ ਦੇਖ ਲਓ ਵੀ ਸੜਕਾਂ ਜਾਮ ਹੋ ਜਾਣਗੀਆਂ। ਸੋ ਇਹਦਾ ਅਸਰ ਇੱਕ ਉਹਨਾਂ ਮਤਲਬ ਜੇ ਬੰਦਾ ਕਹੇ ਵੀ ਮੇਰੇ ਤੇ ਅਸਰ ਕੀ ਪੈਂਦਾ ਜੀ, ਮੈਂ ਕਿਹੜਾ ਬੱਸ 'ਚ ਜਾਂਦਾ, ਤੁਸੀਂ ਨਹੀਂ ਵੀ ਜਾਂਦੇ, ਤੇ ਜੇ ਉਹਨਾਂ ਨੇ ਬੱਸਾਂ ਘਟਾ ਦਿੱਤੀਆਂ ਤੇ ਫਿਰ ਕਾਰਾਂ ਵਾਲਿਆਂ ਦੀ ਰੋਡ ਦੇ ਉੱਤੇ ਜਿਹੜੀ ਗਿਣਤੀ ਵਧੂਗੀ ਉਹਦਾ ਅਸਰ ਤਾਂ ਸਾਰਿਆਂ ਦੇ ਉੱਤੇ ਪੈਣਾ। ਜਿਹੜੇ ਮਤਲਬ ਲੋਕ ਯੂਜ਼ ਕਰਦੇ ਆ ਉਹ ਇੱਕ ਬਹੁਤ ਵੱਡੀ ਗਿਣਤੀ ਆ। ਇਹਨਾਂ ਨੇ ਇਹ ਦੱਸਿਆ ਆ ਕਿ ਇਹ ਜਿਹੜਾ ਕੱਟ ਆ ਛੇ ਲੱਖ ਪਝੱਤਰ ਹਜ਼ਾਰ ਲੋਕ ਜਿਹੜੇ ਟ੍ਰਾਂਜ਼ਿਟ ਸਟਾਪ ਦੇ ਜਿਹੜੇ ਕਹਿ ਲਓ ਕਿ ਵਾਕਿੰਗ ਡਿਸਟੈਂਸ ਦੇ ਵਿੱਚ ਨਹੀਂ ਆ, ਜਿਹੜੇ ਦੋ ਲੱਖ ਪੈਂਹਠ ਹਜ਼ਾਰ ਜਿਹੜੀਆਂ ਜੌਬਸ ਨੇ ਉਹ ਉਹਨਾਂ ਤੱਕ ਪਹੁੰਚਿਆ ਹੀ ਨਹੀਂ ਜਾਣਾ, ਇਹਨਾਂ ਲੋਕਾਂ ਕੋਲੋਂ ਐਕਸੈਸੀਬਲ ਹੀ ਨਹੀਂ ਹੋਣੀਆਂ। ਉਹ ਕਹਿੰਦੇ ਧਮਕੀ ਨਹੀਂ ਆ, ਨਾ ਇਹ ਡਰ ਆ। ਉਹ ਕਹਿੰਦੇ ਸਾਨੂੰ ਰੀਅਲਿਸਟਿਕਲੀ ਇਹਦੇ ਬਾਰੇ ਸੋਚਣਾ ਪਊਗਾ ਕਿ ਅਸਲ ਦੇ ਵਿੱਚ ਹੈ ਕੀ ਆ। ਅਠਾਰਾਂ ਮਹੀਨਿਆਂ ਦੇ ਵਿੱਚ ਸਾਡੇ ਕੋਲੇ ਪੈਸਾ ਨਹੀਂ ਰਹਿਣਾ, ਪੈਸਾ ਚਲੇ ਜਾਣਾ, ਉਹ ਤੋਂ ਬਾਅਦ ਤੁਸੀਂ ਕਰਨਾ ਕੀ ਹੈ ਤੁਸੀਂ ਦੇਖੋ। ਜਿਹੜੇ ਪੋਰਟ ਕੋਕਿਟਲਮ ਦੇ ਮੇਅਰ ਨੇ ਬ੍ਰੈਡ ਵੈਸਟ, ਉਹਨਾਂ ਨੇ ਵੀ ਮੇਅਰ ਦੀ ਕੌਂਸਲ ਦੇ ਵਿੱਚ ਗੱਲਬਾਤ ਸ਼ੇਅਰ ਕੀਤੀ ਸੀ ਕਿ ਇੱਕ ਘੱਟੋ ਘੱਟ ਸਾਨੂੰ ਤਸਵੀਰ ਬਣਾ ਲੈਣੀ ਚਾਹੀਦੀ ਹੈ ਕਿ ਸਾਡੇ ਕੋਲੇ ਹੈ ਕੀ ਆ, ਜਿਹੜੀ ਜੇ ਮਤਲਬ ਅਗਲੀ ਪ੍ਰੋਵਿੰਸ਼ੀਅਲ ਸਰਕਾਰ ਆਉਂਦੀ ਆ ਤੇ ਉਹ ਕੀ ਕਰਦੀ ਆ ਕਿ ਕੀ ਉਹ ਦਿੰਦੀ ਆ, ਇਹ ਸਾਰੇ ਪੱਖ ਧਿਆਨ ਦੇ ਵਿੱਚ ਰੱਖੇ ਜਾਣਗੇ, ਨਹੀਂ ਤਾਂ ਇੱਕ ਹੋਰ ਸੰਕਟ ਜਿਹੜਾ ਇਸ ਵੇਲੇ ਪੈਦਾ ਹੋ ਸਕਦਾ ਆ। ਪ੍ਰੋਵਿੰਸ ਦੇ ਵਿੱਚ ਜਿਹੜੀ ਰਿਲੀਫ ਫੰਡਿੰਗ ਸੀਗੀ ਕੋਵਿਡ ਦੇ ਦੌਰਾਨ, ਉਹਦਾ ਬਹੁਤ ਵੱਡਾ ਰੋਲ ਸੀ ਇਹਦੇ ਵਿੱਚ। ਜਿਹੜਾ ਉਸ ਵੇਲੇ ਇਹਨਾਂ ਨੂੰ ਪੈਸਾ ਮਿਲਿਆ ਉਹਦੇ ਨਾਲ ਇਹ ਹੁਣ ਤੱਕ ਚੱਲੀ ਜਾਂਦੇ ਆ ਤੇ ਅਗਲੇ ਸਾਲ ਦੇ ਆਖਰ ਤੱਕ ਵੀ ਚੱਲਦੇ ਰਹਿਣਗੇ, ਪਰ ਉਹ ਤੋਂ ਬਾਅਦ ਪੈਸਾ ਹੈ ਨਹੀਂ। ਜਾਂ ਤੇ ਸਰਕਾਰ ਕੁਛ ਕਰੇ ਜਾਂ ਇਹਨਾਂ ਨੂੰ ਕੁਛ ਕਰਨਾ ਪਊਗਾ, ਨਹੀਂ ਤੇ ਗੱਲ ਬੜੀ ਸਿੱਧੀ ਆ ਵੀ ਜਦੋਂ ਡਾਕਟਰ ਹੈ ਨਹੀਂ ਤੇ ਉਹ ਹੈ ਨਹੀਂ ਤੇ ਉਹ ਹੈ ਨਹੀਂ ਤੇ ਲੋਕ ਉਡੀਕਦੇ ਆ। ਐਸੇ ਤਰੀਕੇ ਦੇ ਨਾਲ ਫਿਰ ਬੱਸਾਂ ਵੀ ਨਹੀਂ ਹੋਣਗੀਆਂ, ਟ੍ਰੇਨਾਂ ਵੀ ਨਹੀਂ ਹੋਣਗੀਆਂ ਤੇ ਅੱਧੀਆਂ ਹੋਣਗੀਆਂ ਤੇ ਲੋਕ ਫਿਰ ਇਧਰਲੇ ਪਾਸੇ ਵੀ ਕਹਿਣਗੇ ਵੀ ਬੱਸਾਂ ਨਹੀਂ ਆਉਂਦੀਆਂ। ਲੋਕ ਤਾਂ ਪਹਿਲਾਂ ਮੰਗ ਕਰਦੇ ਵੀ ਇਹਦੀਆਂ ਸਰਵਿਸਿਜ਼ ਵਧਾਓ, ਕਿੰਨਾ ਕੁਛ ਜਿਹੜਾ ਹੁਣ ਕੀਤਾ ਗਿਆ, ਪਰ ਜੇ ਪਹਿਲੀਆਂ ਵੀ ਅੱਧੀਆਂ ਰਹਿ ਗਈਆਂ ਤਾਂ ਤੁਸੀਂ ਸੋਚ ਸਕਦੇ ਹੋ ਵੀ ਹਾਲਤ ਜਿਹੜੀ ਆ ਉਹ ਕੀ ਹੋ ਸਕਦੀ ਆ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।